ਪੰਥਕ ਜਮਾਤ ਅਕਾਲੀ ਦਲ ਇਸ ਵੇਲੇ ਮੁਸ਼ਕਲ 'ਚ ਹੈ। ਤਾਂ ਇੱਕ ਪਾਸੇ ਜਿੱਥੇ ਚੋਣ ਲੜ ਰਹੇ ਨੇ ਤੇ ਉੱਥੇ ਪੁਰਾਣੇ ਪੰਥਕ ਆਗੂ ਪਾਰਟੀ ਨੂੰ ਅਲਵਿਦਾ ਕਹਿ ਰਹੇ ਨੇ। ਤਾਂ ਨਵਾਂ ਨਾਮ ਸਾਹਮਣੇ ਆਇਆ ਹੈ ਭਾਈ ਮਨਜੀਤ ਸਿੰਘ, ਜੋ ਕਿ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਔਰ ਅਗਰ ਪੰਥਕ ਹਲਕੇ ਦੀ ਗੱਲ ਕਰੀਏ ਤਾਂ ਇੱਕ ਲੰਬਾ ਨਾਮ ਹੈ। ਤਾਂ ਸਰਦਾਰ ਕਰਤਾਰ ਸਿੰਘ ਭਿੰਡਰਾਂਵਾਲੇ ਦੇ ਬੇਟੇ ਨੇ, ਤਾਂ ਅੱਜ ਅਲਵਿਦਾ ਕਹਿ ਦਿੱਤਾ ਅਕਾਲੀ ਦਲ ਨੂੰ। ਅ, ਕਿਵੇਂ ਮਨ 'ਚ ਆਇਆ ਕਿ ਅਕਾਲੀ ਦਲ ਵਕਨ ਦੀ ਜਮਾਤ, ਜਿਹਦੇ 'ਚ ਕਿ ਤੁਸੀਂ ਕਈ ਵਾਰ ਮੈਂ ਤੁਹਾਡਾ ਇੰਟਰਵਿਊ ਕੀਤਾ, ਤੁਸੀਂ ਕਿਹਾ ਜੀ ਮੇਰਾ ਤੇ ਡੀਐਨਏ ਅਕਾਲੀ ਦਲ ਦਾ, ਮੇਰੇ ਖੂਨ ਅਕਾਲੀ ਦਲ ਦਾ, ਮੇਰਾ ਸਭ ਕੁਝ ਅਕਾਲੀ ਦਲ ਦਾ, ਪਰ ਅੱਜ ਤੁਸੀਂ ਕਿਉਂ ਅਸਤੀਫਾ ਦਿੱਤਾ?
ਮੈਂ ਅਕਾਲੀ ਦਲ ਤੋਂ ਅਸਤੀਫਾ ਨਹੀਂ ਦਿੱਤਾ।
ਜੀ।
ਮੇਰਾ ਖੂਨ ਅੱਜ ਵੀ ਅਕਾਲੀ ਆ, ਮੈਂ ਰਹਿਣਾ ਵੀ ਅਕਾਲੀ ਆ, ਮੈਂ ਮਰਨਾ ਵੀ ਅਕਾਲੀ ਆ।
ਤੇ ਫਿਰ ਤੁਸੀਂ ਕਿਹਾ ਅਸਤੀਫਾ ਦਿੱਤਾ ਆਪਾਂ?
ਮੈਂ ਬਾਦਲ ਪਰਿਵਾਰ ਤੋਂ ਅਸਤੀਫਾ ਦਿੱਤਾ ਹੈ, ਨਾਟ ਅਕਾਲੀ ਦਲ ਤੋਂ। ਅਕਾਲੀ ਦਲ ਇੱਕ ਬਹੁਤ ਵੱਡਾ ਵਿਸ਼ਾਲ ਇੱਕ ਲਹਿਰ ਆ।
ਪਰ ਉਹਨਾਂ ਦੇ ਪ੍ਰਧਾਨ, ਮੇਰਾ ਸਵਾਲ ਹੈ, ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ।
ਅਕਾਲੀ ਅਕਾਲੀ ਦਲ, ਮੇਰੀ ਬੇਨਤੀ ਸੁਣੋ ਤੁਸੀਂ, ਇੱਥੇ ਪ੍ਰਧਾਨ ਇੱਕ ਥੋੜ੍ਹੇ ਸ਼ੁਰੂ ਤੋਂ ਲੈ ਕੇ ਕਿੰਨੇ ਪ੍ਰਧਾਨ ਬਦਲ ਗਏ। ਜਦੋਂ ਕਿਸੇ ਪ੍ਰਧਾਨ ਦੀ ਕ੍ਰੈਡੀਬਿਲਟੀ ਜਿਹੜੀ ਆ ਨਾ, ਉਹ ਲੋਕਾਂ ਵਿੱਚ ਨਹੀਂ ਰਹਿੰਦੀ, ਉਹ ਆਪਣੇ ਆਪ ਅਸਤੀਫਾ ਦੇ ਦਿੰਦੇ ਨੇ। ਬਹੁਤ ਪ੍ਰਧਾਨ ਹੈ ਅਕਾਲੀ ਦਲ ਦੇ, ਮੈਂ ਅੱਜ ਵੀ ਅਕਾਲੀ ਹਾਂ, ਕੱਲ੍ਹ ਵੀ ਅਕਾਲੀ ਹਾਂ ਔਰ ਮੈਂ ਰਹਿਣਾ ਵੀ ਅਕਾਲੀ ਆ। ਅਕਾਲੀ ਦਲ ਦੀ ਜਿਹੜੀ ਬੁਨਿਆਦ ਸੀ ਨਾ, ਉਹ ਸ਼ਹੀਦਾਂ ਦੇ ਖੂਨ 'ਤੇ ਟਿਕੀ ਸੀ ਔਰ ਜੇਲ੍ਹਾਂ ਵਾਲਿਆਂ 'ਤੇ ਟਿਕੀ ਸੀ, ਸੰਘਰਸ਼ ਵਾਲਿਆਂ 'ਤੇ ਟਿਕੀ ਸੀ। ਜਿਹੜਾ ਅਕਾਲੀ ਦਲ ਦਾ ਮੁੱਢ ਸੀ, ਬੇਸ ਸੀਗਾ। ਔਰ ਜੰਗੇ ਆਜ਼ਾਦੀ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਜਦੋਂ ਹੋਂਦ 'ਚ ਆਇਆ, ਜਦੋਂ ਜੰਗੇ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਤਾਂ ਉਸ ਟਾਈਮ 'ਤੇ ਜਦੋਂ ਸਿੱਖਾਂ ਨੇ ਅੱਸੀ ਪਰਸੈਂਟ ਕੁਰਬਾਨੀਆਂ ਕੀਤੀਆਂ, ਅਤੇ ਉਸ ਟਾਈਮ 'ਤੇ ਨਹਿਰੂ ਅਤੇ ਗਾਂਧੀ ਨੇ ਕਿਹਾ ਹੈ ਕਿ ਇਹ ਪਹਿਲੀ ਲੜਾਈ ਆਜ਼ਾਦੀ ਦੀ ਜਿਹੜੀ ਜਿੱਤੀ ਗਈ ਆ। ਅਤੇ ਉਹਦੇ 'ਚੋਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ ਹੈ, ਅਤੇ ਉਹਨਾਂ ਨੇ ਇਹ ਗੱਲ ਕਹੀ ਕਿ ਹੁਣ ਇਹ ਲੜਾਈ ਜਿਹੜੀ ਹੈ ਨੇੜੇ ਚਲੀ ਗਈ ਆ, ਜਦੋਂ ਸ਼੍ਰੋਮਣੀ ਕਮੇਟੀ ਦੀ ਚਾਬੀਆਂ 'ਤੇ ਲੜਾਈ ਚੱਲ ਰਹੀ ਸੀ।
ਜੀ।
ਉਸ ਤੋਂ ਬਾਅਦ ਛੇਤੀ ਇੱਕ ਮਹੀਨੇ ਬਾਅਦ ਅਕਾਲੀ ਦਲ ਹੋਂਦ ਦੇ ਵਿੱਚ ਆਇਆ ਸੀ।
ਨਹੀਂ, ਪਰ ਮੇਰਾ ਸਵਾਲ ਹੈ, ਇਹ ਸਵਾਲ ਤੁਹਾਨੂੰ ਪਹਿਲਾਂ ਵੀ ਹੋ ਚੁੱਕਾ, ਜਦੋਂ ਵੀ ਕੋਈ ਆਗੂ ਛੱਡ ਕੇ ਜਾਂਦੇ ਸੀ, ਅਸੀਂ ਤੁਹਾਡਾ ਇੰਟਰਵਿਊ ਕਰਦੇ, ਤੁਸੀਂ ਕਹਿੰਦੇ ਸੀ ਕੋਈ ਗੱਲ ਨਹੀਂ, ਪਾਰਟੀ ਇੱਕ ਬੜਾ ਵਿਸ਼ਾਲ ਸਮੁੰਦਰ ਹੈ। ਪਰ ਅੱਜ ਉਸ ਵਿਸ਼ਾਲ ਸਮੁੰਦਰ ਵਾਲਾ ਸ਼ਖਸ ਕਹਿਣ ਵਾਲਾ ਕੀ ਕਹਿ ਰਹੇ ਨੇ?
ਨਹੀਂ, ਮੈਂ ਅੱਜ ਵੀ ਇਹ ਗੱਲ ਕਹਿੰਦਾ ਵੀ ਵੇਖੋ, ਜਿਹੜਾ ਅਕਾਲੀ ਹੈ ਨਾ, ਅਕਾਲੀ ਇੱਕ ਲਹਿਰ, ਤੁਸੀਂ ਅੱਜ ਮੇਰੀ ਇਹ ਗੱਲ ਨੂੰ, ਇਹ ਕਨਸੈਪਟ ਨੂੰ ਨਹੀਂ ਸਮਝੇ।
ਜੀ।
ਉਹਦੀ ਜਿਹੜੀ ਨੀਂਹ ਆ ਉਹ ਟਿਕੀ ਆ ਸ਼ਹੀਦੀ 'ਤੇ ਅਤੇ ਜੇਲ੍ਹ 'ਤੇ। ਮੇਰਾ ਪਰਿਵਾਰ, ਮੇਰਾ ਦਾਦਾ ਜੀ ਜਥੇਦਾਰ ਝੰਡਾ ਸਿੰਘ, ਜਿਹਨੇ ਗੁਰੂ ਕੇ ਬਾਗ ਦੇ ਮੋਰਚੇ 'ਚ ਡਾਂਗਾਂ ਖਾਧੀਆਂ ਸੀ, ਜੈਤੋ ਵਾਲੇ ਮੋਰਚੇ 'ਚ ਖਾਧੀਆਂ।
ਜੀ। ਜੀ।
ਮੇਰੇ ਪਿਤਾ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਜਦੋਂ ਐਮਰਜੈਂਸੀ ਲੱਗੀ ਸੀ, ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰੈਸ ਦੀ ਆਜ਼ਾਦੀ 'ਤੇ ਵੀ ਪਾਬੰਦੀ ਲੱਗ ਗਈ, ਲੋਕਾਂ ਦੀ ਜ਼ਬਾਨ ਬੰਦ ਕਰਤੀ ਸੀ, ਤਾਂ ਅਕਾਲੀ ਦਲ ਦੇ ਲੀਡਰ ਜੇਲ੍ਹਾਂ ਵਿੱਚ ਸਾਰੇ ਬੰਦ ਹੋ ਗਏ ਸੀ। ਅਤੇ ਮੇਰੇ ਪਿਤਾ ਨੂੰ ਉਹਨਾਂ ਸੱਦ ਕੇ ਕਿਹਾ ਸੀ ਵੀ ਹੁਣ ਸੰਤਾਂ ਦੇ ਮੋਢਿਆਂ 'ਤੇ ਆ ਗਈ। ਉਹਨਾਂ ਸੈਂਤੀ ਜਲੂਸ ਕੱਢੇ, ਛੱਤੀ ਪੰਜਾਬ 'ਚ ਤੇ ਸੈਂਤੀ ਦਿੱਲੀ ਲੈ ਕੇ ਗਏ ਸੀ, ਔਰ ਉਹਨਾਂ ਨੇ ਇੱਕ ਨਾਅਰਾ ਵੀ ਦਿੱਤਾ ਸੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਜੇ ਐਮਰਜੈਂਸੀ ਦੀਆਂ ਧੱਜੀਆਂ ਉਡਾਈਆਂ ਸ਼੍ਰੋਮਣੀ ਅਕਾਲੀ ਦੇ ਦਲ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਤੇ ਸੰਤ ਕਰਤਾਰ ਸਿੰਘ ਨੇ ਉਡਾਈਆਂ ਔਰ ਐਮਰਜੈਂਸੀ ਤੜੇ।
ਪਰ ਅੱਜ ਕੀ ਅੱਜ ਅੱਜ ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਕਾਲੀ ਦਲ ਦਾ ਇੱਕ ਬੜਾ ਵਡਮੁੱਲਾ ਇਤਿਹਾਸ ਹੈ, ਪਰ ਅਕਾਲੀ ਦਲ ਦੇ ਹੁਣ ਵੀ ਜਿਹੜੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਕਹਿੰਦੇ ਸੀ ਖੁਦ ਪੰਥਕ ਜਮਾਤ ਆ।
ਮੇਰੀ ਅਗਲੀ ਅਗਲੀ ਵੀ ਗੱਲ ਮੇਰੀ ਸੁਣ ਲਓ। ਨਹੀਂ, ਮੇਰੀ ਬੇਨਤੀ ਹੈ ਸੁਣੋ, ਉਹਦੇ ਚੋਂ ਪੰਥਕ ਰੂਹ ਸਾਡੇ ਅਕਾਲੀ ਦਲ ਚੋਂ ਜਿਹੜੀ ਆ ਉਹ ਖਤਮ ਹੋ ਚੁੱਕੀ ਆ।
ਕੌਣ ਕੌਣ ਲੈ ਗਿਆ ਰੂਹ?
ਉਹ ਇਹ ਤਾਂ ਮੈਂ ਕੀ ਦੱਸ ਸਕਦਾ, ਇਹ ਤਾਂ ਅਕਾਲੀ ਦਲ, ਮੇਰੀ ਬੇਨਤੀ ਹੈ ਤਾਂ ਅਕਾਲੀ ਦਲ ਦੇ ਪ੍ਰਧਾਨ ਦੱਸ ਸਕਦੇ ਆ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਜਿਹੜੇ ਆ ਇੱਕ ਚਾਪਲੂਸਾਂ ਦਾ ਗਰੁੱਪ ਬਣ ਗਿਆ।
ਤੁਸੀਂ ਅਸਤੀਫਾ ਦਿੱਤਾ, ਤੁਸੀਂ ਦੱਸਣਾ
ਹੋ ਸਕਦਾ ਉਹਨਾਂ ਨੂੰ ਵੀ ਮਜਬੂਰ ਕਰਤਾ ਉਹਨਾਂ ਲੋਕਾਂ ਨੇ।
ਕੌਣ ਕੌਣ ਨੇ।
ਨਹੀਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਕਿਸੇ ਦੇ ਖਿਲਾਫ ਨਹੀਂ ਲਫ਼ਜ਼ ਬੋਲਣਾ ਚਾਹੁੰਦਾ ਔਰ ਨਾ ਅਕਾਲੀ ਦਲ ਦੇ ਖਿਲਾਫ ਬੋਲਣਾ ਚਾਹੁੰਦਾ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਕਿਉਂਕਿ ਬਹੁਤ ਵੱਡੀਆਂ ਜਥੇਬੰਦੀਆਂ ਨੇ, ਬਹੁਤ ਕੁਰਬਾਨੀ ਤੋਂ ਬਾਅਦ ਹੋਂਦ ਵਿੱਚ ਆਈਆਂ ਨੇ।
ਨਹੀਂ ਪਰ
ਸੋ ਉਹਨਾਂ ਲੋਕਾਂ ਨੇ ਜਿਹੜਾ ਸੀ ਇਹ ਅਕਾਲੀ ਦਲ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ ਹਾਈਜੈਕ ਕਰ ਲਿਆ। ਔਰ ਜਿਹੜੇ ਕੁਰਬਾਨੀ ਵਾਲੇ ਪਰਿਵਾਰ ਸੀ, ਜੇਲ੍ਹਾਂ ਵਾਲੇ ਸੀ, ਸ਼ਹੀਦਾਂ ਦੇ ਪਰਿਵਾਰ ਸੀ, ਮੈਂ ਅੱਠ ਸਾਲ ਜੇਲ੍ਹ ਕੱਟੀ ਆ ਔਰ ਪੰਜ ਸਾਲ ਜੋਧਪੁਰ ਵਾਲੀ, ਅਤੇ ਪਚਾਸੀ 'ਚ ਮੁੱਖ ਮੰਤਰੀ ਬਣਦਾ ਸੀ ਜਦੋਂ ਰਾਜੀਵ ਲੌਂਗੋਵਾਲ ਇੱਕ ਖੋਖਲਾ ਸਮਝੌਤਾ ਕੀਤਾ ਗਿਆ ਸੀ, ਸੇਮ ਸਾਡੇ ਨਾਲ ਵੀ ਗੱਲ ਚੱਲ ਰਹੀ ਸੀ। ਅਤੇ ਅਸੀਂ ਉਸ ਟਾਈਮ 'ਤੇ ਆਫਰ ਦਿੱਤੀ ਗਈ ਸੀ ਵੀ ਜੇ ਤੁਸੀਂ ਆਪਦੀਆਂ ਮੰਗਾਂ ਛੱਡ ਦਿਓ ਅਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਜਾਓ। ਮੈਂ ਢੱਠੇ ਅਕਾਲ ਤਖਤ ਸਾਹਿਬ 'ਤੇ ਮੈਂ ਅਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਅਸੀਂ ਉੱਤੇ ਕੁਰਸੀ ਨਹੀਂ ਸੀ ਡਾਹੀ ਔਰ ਸਿੱਖੀ ਸਿਧਾਂਤ 'ਤੇ ਪਹਿਰਾ ਦੇ ਕੇ ਅਤੇ ਜੋਧਪੁਰ ਜੇਲ੍ਹ ਅਸੀਂ ਜਿਹੜੀ ਪਚਾਸੀ ਤੋਂ ਉਨਾਨਵੇਂ ਤੱਕ ਕੱਟੀ, ਇਸ ਕਰਕੇ ਕੱਟੀ ਸੀ।
ਪਰ ਅੱਜ ਦੇ ਅਕਾਲੀ ਦਲ ਤੇ ਪੁਰਾਣੇ ਅਕਾਲੀ ਦਲ 'ਚ ਕੀ ਫਰਕ ਆ ਗਿਆ? ਕੀ ਹੋ ਗਿਆ ਅਕਾਲੀ ਦਲ ਨੂੰ?
ਅਕਾਲੀ ਦਲ ਨੂੰ ਮੈਂ ਸਮਝਦਾ ਨਜ਼ਰ ਲੱਗ ਗਈ ਆ।
ਕਿਹਦੀ ਨਜ਼ਰ ਲੱਗ ਗਈ?
ਵੇਖੋ ਹੁਣ ਇਹ ਤਾਂ ਵੈਸੇ ਤਾਂ ਅਸੀਂ ਚਲੋ ਸਿੱਖ ਨਜ਼ਰ ਨੂੰ ਮੰਨਦੇ ਨਹੀਂ ਗੇ, ਪਰ ਕਿਸੇ ਦੀ ਲੱਗ ਗਈ ਆ ਨਜ਼ਰ ਜਿਹੜੀ ਆ ਨਾ ਇਹ ਅਕਾਲੀ ਦਲ ਨੂੰ, ਜਿਹੜੇ ਦਿਨ ਬ ਦਿਨ ਰੋਜ਼ ਹੀ ਕਦੀ ਕਿਸੇ ਨੂੰ ਕੱਢਤਾ, ਕਦੀ ਕਿਸੇ ਨੂੰ ਕੱਢਤਾ, ਕਦੀ ਕਿਸੇ ਨੂੰ ਕੱਢਤਾ, ਅਤੇ ਅਕਾਲੀ ਦਲ ਨਹੀਂ ਉਹ ਖਾਲੀ ਦਲ ਰਹਿ ਗਿਆ। ਇਹ ਇਹਦੇ 'ਚ
ਨਹੀਂ, ਪਰ ਵਿਰਸਾ ਸਿੰਘ ਵਲਟੋਹਾ ਵਕਨ ਦੇ ਪੰਥਕ ਲੀਡਰ ਹੋਣ, ਫਿਰ ਕਿਸ ਫਿਰ ਕਿਸ ਚੀਜ਼ ਦੀ ਟੈਨਸ਼ਨ ਹੈ? ਜਿਹੜੇ ਪੰਥ ਵਾਸਤੇ ਜਿਹਨਾਂ ਨੇ ਐਨ ਐਸ ਏ ਕੱਟੀ, ਸਭ ਕੁਝ ਕੀਤਾ।
ਨਹੀਂ, ਅਸੀਂ ਇਕੱਠਿਆਂ ਨੇ ਕੱਟੀ ਆ।
ਹਾਂ, ਤੇ ਫਿਰ ਫਿਰ
ਮੇਰੇ 'ਤੇ ਵੀ ਦੋ ਸਾਲ ਐਨ ਐਸ ਲੱਗੀ ਅਤੇ ਮੈਂ ਅੱਠ ਸਾਲ ਜੇਲ੍ਹ ਕੱਟੀ ਆ। ਪੰਜ ਸਾਲ ਅਸੀਂ ਇਕੱਠੇ ਰਹੇ ਹਾਂ, ਜੋਧਪੁਰ ਜੇਲ੍ਹ 'ਚ ਵੀ ਇਕੱਠੇ ਰਹੇ ਹਾਂ।
ਤੇ ਫਿਰ ਫਿਰ ਕਿੱਥੇ ਫਿਰ ਕਿੱਥੇ ਪੰਥ?
ਸੋ ਸੋ ਮੇਰੀ ਮੇਰੀ ਬੇਨਤੀ ਇਹ ਹੈ ਕਿ ਇਹ ਨਹੀਂ ਕਿ ਵੀ ਇਕੱਲਾ ਅਕਾਲੀ ਦਲ ਇੱਕ ਬੰਦੇ ਨੇ ਆਪਣੇ ਲੱਕ ਨਾਲ ਬੱਧਾ, ਇਹ ਨਹੀਂ ਕੋਈ ਗੱਲ ਹੁੰਦੀ। ਅਕਾਲੀ ਦਲ ਇੱਕ ਸਮੂਹ ਆ, ਅਕਾਲੀ ਦਲ ਇੱਕ ਜਮਾਤ ਆ, ਇੱਕ ਸੰਗਠਨ ਆ ਅਕਾਲੀ ਦਲ, ਇਕੱਲਾ ਕੋਈ ਅਕਾਲੀ ਦਲ ਨਹੀਂ ਹੈਗਾ।
ਹੂੰ ਜੀ।
ਔਰ ਇਹ ਸਾਰੇ ਬੰਦੇ ਜਿਹੜੇ ਰਲ ਕੇ ਇੱਕ ਸੰਗਠਨ ਬਣਦਾ। ਕੋਈ ਵੀ ਪਾਰਟੀ ਹੈ ਜਿਹੜੀ, ਉਹਦੇ ਵਿੱਚ ਕਿਸੇ ਨੇ ਵੱਧ ਕੀਤਾ, ਕਿਸੇ ਨੇ ਘੱਟ ਕੀਤਾ ਹੁੰਦਾ, ਪਰ ਅੱਜ ਜਿਹਨਾਂ ਦਾ ਕਬਜ਼ਾ ਉਹਨਾਂ ਦਾ ਕੋਈ ਜੇਲ੍ਹ ਨਹੀਂ, ਕੋਈ ਕੁਰਬਾਨੀ ਨਹੀਂ, ਕੋਈ ਉਹਨਾਂ ਦੀ ਪੰਥ ਨੂੰ ਦੇਣ ਨਹੀਂ ਗੀ, ਜਿਹਨਾਂ ਲੋਕਾਂ ਨੇ ਅੱਜ ਉੱਥੇ ਕਬਜ਼ਾ ਕਰ ਲਿਆ।
ਕਿੰਨਾ ਕਬਜ਼ਾ?
ਔਰ ਸਦ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਉਹਨਾਂ ਨੇ ਨਾ ਐਸਾ ਘੇਰਾ ਪਾ ਲਿਆ ਲੋਕਾਂ ਨੇ ਆਣ ਕੇ, ਉਹ ਮਜਬੂਰ ਹੋ ਗਏ, ਉਹ ਮਜਬੂਰ ਹੋ ਗਿਆ।
ਪਰ ਸੁਖਬੀਰ ਸਿੰਘ ਬਾਦਲ ਇੱਕ ਬਿਜ਼ਨਸ
ਨਹੀਂ ਤੇ ਕੈਰੋਂ ਸਾਹਿਬ ਵਰਗੇ ਲੋਕ, ਜਿਹੜੇ ਮਤਲਬ ਉਹਨਾਂ ਦੇ ਰਿਸ਼ਤੇਦਾਰੀ ਵਿੱਚੋਂ ਵੀ ਭਣਵਈਆ ਲੱਗਦੇ ਨੇ। ਔਰ ਇਸੇ ਤਰ੍ਹਾਂ ਪਰੇ ਉਹ ਜਿਹੜਾ ਹੈਗਾ ਰਵੀਕਰਨ ਸਿੰਘ ਕਾਹਲੋਂ, ਔਰ ਕਿੰਨੇ ਬੰਦੇ ਮੈਂ ਦੱਸਾਂ, ਇੱਧਰ ਆ ਜਿਹੜਾ ਡਾਕਟਰ ਰਤਨ ਸਿੰਘ, ਔਰ ਕਿੰਨੇ ਕੁ ਬੰਦਿਆਂ ਦਾ ਮੈਂ ਨਾਂ ਗਿਣਾਵਾਂ।
ਪਰ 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 ਵਿਰਸਾ ਸਿੰਘ ਵਲਟੋਹਾ ਸਾਹਿਬ ਕਹਿੰਦੇ ਨੇ, ਮੈਂ ਆਪਣੇ ਆਪ ਨੂੰ ਬੜਾ ਵਡਭਾਗਾ ਸਮਝਦਾ ਕਿ ਮੇਰੇ ਕਹਿਣ ਦੇ ਉੱਤੇ ਉਹਨਾਂ ਨੇ ਰਿਸ਼ਤੇ ਦੀ ਵੀ ਪਰਵਾਹ ਨਾ ਕਰਦੇ ਹੋਏ ਸਰਦਾਰ ਕੈਰੋਂ ਨੂੰ ਪਾਰਟੀ ਚੋਂ ਬਾਹਰ ਕੱਢਤਾ।
ਵੈਸੇ ਉਹ ਇਸ ਖੁਸ਼ਫਹਿਮੀ 'ਚ ਰਹਿਣ ਮਾੜੀ ਗੱਲ ਨਹੀਂ ਗੀ, ਕਿਉਂਕਿ ਸਾਰਿਆਂ ਨੂੰ ਹੀ ਮੈਂ ਤਾਂ ਨਾ ਕਢਾ ਦੇਣ ਜਿਹੜੇ ਅਕਾਲੀ ਦਲ ਦੇ ਵਿੱਚੋਂ, ਜਿਹੜੇ ਹੋਰ ਕੋਈ ਰਹਿੰਦੇ ਉਹ ਵੀ ਕਢਾ ਦੇਣ। ਇਸ ਤਰ੍ਹਾਂ ਨਹੀਂ ਪਾਰਟੀਆਂ ਚੱਲਦੀਆਂ, ਇਹ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ। ਇਹ ਕਿਹਾ ਉਹਨਾਂ ਨੇ ਤੇ ਗਲਤ ਕਿਹਾ ਹੈ। ਮੈਂ ਉਹਨਾਂ ਬਾਰੇ ਕੋਈ ਮਾੜਾ ਲਫ਼ਜ਼ ਨਹੀਂ ਵਰਤਣਾ ਚਾਹੁੰਦਾ, ਕਿਉਂਕਿ ਅਸੀਂ ਇਕੱਠੇ ਰਹੇ ਹਾਂ, ਫੈਡਰੇਸ਼ਨ 'ਚ ਵੀ ਇਕੱਠੇ ਰਹੇ ਹਾਂ, ਜੋਧਪੁਰ ਜੇਲ੍ਹ 'ਚ ਵੀ ਰਹੇ ਹਾਂ। ਪਰ ਇਸ ਤਰ੍ਹਾਂ ਕਰ ਕਰਕੇ ਆਪਾਂ ਸਾਰੇ ਆਪਾਂ ਲੋਕਾਂ ਨੂੰ ਇਕੱਠੇ ਕਰਕੇ ਆ ਇੱਕ ਮਜ਼ਬੂਤ ਧਿਰ ਬਣਾਉਣੀ ਸੀ ਕਿ ਆਪਾਂ ਲੋਕਾਂ ਨੂੰ ਕਢਾਉਣਾ ਸੀ ਉਹਦੇ 'ਚੋਂ। ਇਹ ਗੱਲ ਗਲਤ ਆ, ਮੈਂ ਨਿਖੇਧੀ ਕਰਦਾ ਜਿਹੜਾ ਅਕਾਲੀ ਦਲ ਦੇ ਵਿੱਚੋਂ ਜਿਹੜਾ।
ਪਰ ਪਰ ਪੰਥਕ ਪੰਥਕ ਹਲਕੇ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਐਸਜੀਪੀਸੀ ਵੱਲੋਂ ਪ੍ਰੋਵਾਈਡ ਹੋ ਰਹੇ ਨੇ, ਹੋਰ ਕੀ ਕੀ ਅਕਾਲੀ ਦਲ ਕਰ ਸਕਦਾ?
ਵੇਖੋ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਨਾ, ਉਹ ਕੱਲ ਉਹ ਸਿੱਖਾਂ ਦੀ ਇੱਕ ਆਵਾਜ਼ ਆ, ਸਿੱਖਾਂ ਦੀ, ਔਰ ਮੈਂ ਸਮਝਦਾ ਕਿ ਸਮੂਹ ਵਰਗਾਂ ਦੀ ਇੱਕ ਆਵਾਜ਼ ਆ।
ਜੀ
ਸਮੂਹ ਪਹਿਲਾਂ ਫਿਰ ਕੱਲ੍ਹ ਨੂੰ ਇੱਥੇ ਸੁਨਾਮੀ ਆ ਗਈ ਸੀ ਅਤੇ ਉੱਥੇ ਇਕੱਲੇ ਸਿੱਖ ਤਾਂ ਨਹੀਂ ਹੈਗੇ, ਉੱਥੇ ਹਿੰਦੂ ਵੀ ਸੀ ਅਤੇ ਮੁਸਲਮਾਨ ਵੀ ਸੀ, ਈਸਾਈ ਵੀ ਸੀ, ਪਾਰਸੀ ਵੀ ਸੀ।
ਜੀ ਜੀ ਜੀ।
ਅਸੀਂ ਉਹਨਾਂ ਦੀ ਵੀ ਜਾ ਕੇ ਮਦਦ ਕੀਤੀ ਆ। ਖਾਲਸਾ ਏਡ ਆ, ਉਹ ਖਾਲਸਾ ਏਡ ਇਕੱਲੇ ਇਕੱਲੇ ਸਿੱਖਾਂ ਦੀ ਮਦਦ ਹੀ ਕਰਦਾ, ਸਾਰਿਆਂ ਦੀ ਕਰਦਾ। ਔਰ ਇੱਥੇ ਕੋਵਿਡ ਆ ਗਿਆ ਸੀ, ਕੋਵਿਡ ਵਿੱਚ ਲੰਗਰ ਇਕੱਲਾ ਸ਼੍ਰੋਮਣੀ ਕਮੇਟੀ ਨੇ ਸਿੱਖਾਂ ਨੂੰ ਵਰਤਾਇਆ ਨਹੀਂ, ਇੱਥੇ ਦਵਾਈਆਂ ਵੀ ਜਿਹੜੀਆਂ, ਕਿਉਂਕਿ ਸਾਡੇ ਧਰਮ 'ਚ ਇਹ ਗੱਲ ਲਿਖੀ ਹੈ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਉ ਵਰਨਾ ਕੋ ਸਾਂਝਾ, ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਨਹੀਂ, ਪਰ ਫਿਰ ਵੀ
ਅਸੀਂ ਕਿਸੇ ਤੇ ਅਹਿਸਾਨ ਨਹੀਂ ਕੀਤਾ। ਇਹ ਗੁਰੂ ਦਾ ਕੰਸੈਪਟ ਇੱਕ, ਗੁਰੂ ਨਾਨਕ ਸਾਹਿਬ ਨੇ ਲੰਗਰ ਚਲਾਇਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਗੀਰ ਨਹੀਂ, ਇੱਕ ਪੰਥ ਦੀ ਨੁਮਾਇੰਦਾ ਜਥੇ।
ਪਰ ਉਹ ਚਾਪਲੂਸ ਕੌਣ ਨੇ ਜਿਨ੍ਹਾਂ ਦੇ ਕਬਜ਼ੇ 'ਚ ਸਰਦਾਰ ਬਾਦਲ ਆ ਚੁੱਕੇ ਨੇ?
ਮੈਂ
ਪਰ ਸਵਾਲ ਆ, ਤੁਸੀਂ ਖੁੱਲ੍ਹ ਕੇ ਕਰੋਗੇ ਨਾ ਤੇ ਤਦੇ ਪਤਾ ਚੱਲੇਗਾ ਲੋਕਾਂ ਨੂੰ ਕਿ ਕੌਣ ਨੇ ਉਹ ਲੋਕ।
ਨਹੀਂ, ਮੈਂ ਹੁਣ ਪਤਾ ਗੱਲ ਕੀ, ਜਿਹੜੀ ਜਮਾਤ 'ਚ ਰਹੇ ਹੋਈਏ ਨਾ, ਉਹਦੇ ਬਾਰੇ ਕਿਸੇ ਨੂੰ ਮੈਂ ਮੰਨਦੀ, ਜਿਹੜਾ ਮੇਰਾ ਰੁਤਬਾ ਨਾ, ਉਹ ਕਿਸੇ ਨੂੰ ਕੋਈ ਮਾੜਾ ਲਫ਼ਜ਼ ਵਰਤਣ ਦਾ ਰੁਤਬਾ ਨਹੀਂ ਹੈਗਾ। ਮੈਂ ਕਿਸੇ ਨੂੰ ਮਾੜਾ ਰੁਤਬਾ ਨਹੀਂ ਵਰਤਣਾ। ਹਾਂ, ਮੈਂ ਇਹ ਗੱਲ ਅਕਾਲੀ ਦਲ 'ਚ ਰਹਿ ਕੇ ਜਦੋਂ ਉੱਥੇ ਬੇਅਦਬੀ ਹੋਈ ਸੀ ਆਪਣੇ ਜਿੱਥੇ ਬਰਗਾੜੀ ਮੋਰਚਾ ਲੱਗਾ ਸੀ, ਮੈਂ ਇਕੱਲਾ ਹੀ ਸੀ ਅਕਾਲੀ ਦਲ 'ਚੋਂ ਜਿਹੜਾ ਗਿਆ ਉੱਥੇ, ਔਰ ਉੱਥੇ ਜਾ ਕੇ ਮੈਂ ਕਿਹਾ ਵੀ ਮਾੜੀ ਗੱਲ ਹੋਈ ਆ।
ਜੀ।
ਔਰ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਆਏ ਸੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਵੀ ਆਏ ਸੀ, ਔਰ ਉਹ ਸਾਰੇ ਬਾਕੀ ਇੱਥੇ ਬੈਠੇ ਅਸੀਂ ਅੰਦਰ ਚਲੇ ਗਏ ਸੀ। ਮੈਂ ਉਹਨਾਂ ਨੂੰ ਇੱਕ ਸੁਝਾਅ ਦਿੱਤਾ ਸੀ, ਮੇਰੇ ਧਰਮ ਪਤਨੀ ਸੀ, ਮੇਰਾ ਬੇਟਾ ਕੰਵਰਚਰਨ ਸਿੰਘ ਸੀ, ਵੀ ਆਪਾਂ ਅਕਾਲ ਤਖਤ ਸਾਹਿਬ 'ਤੇ ਤੁਸੀਂ ਜਾ ਕੇ ਪੇਸ਼ ਹੋ ਜਾਓ।
ਤੇ ਉਹ ਕਹਿੰਦੇ ਆ ਵੀ ਆਪਾਂ ਅਸੀਂ ਇਹ ਗੱਲ ਤਾਂ ਤੁਸੀਂ ਸਮਝਦੇ ਵੀ ਕਰਵਾਈ। ਮੈਂ ਕਿਹਾ ਨਹੀਂ, ਕਰਵਾਈ ਨਹੀਂ ਹੋ ਸਕਦਾ ਤੁਹਾਂ ਨਾ ਕਰਵਾਈ ਹੋਵੇ, ਲੇਕਿਨ ਅਕਾਲੀ ਦਲ ਦੇ ਨਾਂ ਨਾਲ ਇਹ ਗੱਲ ਜੁੜ ਗਈ ਹੈ ਤੇ ਪੰਥਕ ਪਾਰਟੀ ਹੋਣ ਦੇ ਨਾਤੇ ਲੋਕ ਤਵੱਕੋ ਨਹੀਂ ਸੀ ਸਾਡੇ ਤੋਂ ਇਹ ਗੱਲ ਦੀ ਕਰਦੇ। ਤੇ ਜਦੋਂ ਜੁੜ ਗਈ ਆ ਤੇ ਆਪਾਂ ਜਾ ਕੇ ਉੱਥੇ ਪੇਸ਼ ਹੋ ਕੇ ਕਹਿ ਦਈਏ ਵੀ ਜੇ ਸਾਡੇ ਤੋਂ ਗਲਤੀ ਹੋਈ ਤੇ ਸਾਨੂੰ ਮਾਫੀ ਦੇ ਦਿਓ ਅਕਾਲ ਤਖਤ ਸਾਹਿਬ ਤੇ। ਉਹ ਮੈਨੂੰ ਕਹਿਣ ਲੱਗਿਆ ਤੇ ਮੈਂ ਆਪਾਂ ਦੋਸ਼ੀ ਹੋ ਜਾਂਗੇ। ਮੈਂ ਕਿਹਾ ਦੋਸ਼ੀ ਨਹੀਂ ਹੋਣਾ, ਬਰੀ ਹੋ ਜਾਣਾ। ਔਰ ਜਦੋਂ ਵੀ ਕੋਈ ਅਕਾਲ ਤਖਤ ਸਾਹਿਬ ਤੇ ਕਿਸੇ ਤੋਂ ਵੀ ਗਲਤੀ ਕਿਸੇ ਤੋਂ ਵੀ ਹੋ ਸਕਦੀ ਆ, ਕੋਈ ਵੀ ਕਰ ਸਕਦਾ ਹੈ, ਔਰ ਭੁੱਲਣਹਾਰ ਸਭ ਕੋ ਆ, ਭੁੱਲ ਗੁਰੂ ਕਰਤਾਰ।
ਜੀ,
ਤੇ ਜਦੋਂ ਉੱਥੇ ਜਾ ਕੇ ਪੇਸ਼ ਹੋ ਗਏ, ਵੱਧ ਤੋਂ ਵੱਧ ਕੀ ਨਾ ਭਾਂਡੇ ਸੇਵਾ ਲਾ ਦੇਣਗੇ ਔਰ ਜੋੜੇ ਸਾਫ਼ ਕਰਨ ਦੀ ਲਾ ਦੇਣਗੇ, ਹੋਰ ਕੋਈ ਸੇਵਾ ਨਹੀਂ।
ਪਰ ਉਹ ਕਰ ਤਾਂ ਦਿੱਤੀ ਸੇਵਾ ਉਹਨਾਂ ਨੇ ਬਾਅਦ ਚ।
ਉਹ ਅਕਾਲ ਤਖਤ ਸਾਹਿਬ ਤੇ ਕਹਿਣ ਤੇ ਕਰਦੇ ਤੇ ਚੰਗੀ ਸੀ, ਸੇਵਾ ਤਾਂ ਕੀਤੀ।
ਨਹੀਂ, ਪਰ ਸਵਾਲ ਹੈ ਹੁਣ ਅਕਾਲੀ ਦਲ ਦਾ ਤੁਸੀਂ ਕੀ ਭਵਿੱਖ ਵੇਖਦੇ?
ਮੇਰੀ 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 ਬੇਨਤੀ ਜਿਹੜੀ ਮੈਂ ਕਹਿਣੀ ਚਾਹੁੰਦਾ, ਉਦੋਂ ਮੈਂ ਇਹ ਗੱਲ ਕਹੀ, ਮੇਰੀ ਗੱਲ ਨਹੀਂ ਮੰਨੀ ਗਈ। ਔਰ ਉਸ ਤੋਂ ਬਾਅਦ ਮੈਂ ਜਦੋਂ ਤਿੰਨ ਸੀਟਾਂ ਤੇ ਮੈਂ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ, ਮੇਰੀ ਬੇਨਤੀ ਸੁਣੋ, ਜਦੋਂ ਸ਼੍ਰੋਮਣੀ ਅਕਾਲੀ ਦਲ ਮੈਂ ਤਿੰਨ ਸੀਟਾਂ ਤੇ ਰਹਿ ਗਿਆ, ਫਿਰ ਮੈਂ ਇੱਕ ਬਿਆਨ ਦਿੱਤਾ ਕਿ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਆ।
ਪਰ ਮੈਂ ਇੱਕ ਗੱਲ ਇੱਥੇ ਇੱਥੇ ਹਾਂਜੀ
ਉਹ ਫਿਰ ਉਹਨਾਂ ਨੇ ਮੇਰੇ ਖਿਆਲ ਆਪਣੇ ਦਿਲ ਤੇ ਲਾ ਲਿਆ ਸ਼ਾਇਦ, ਆਪਣੇ ਸਰਦਾਰ ਸੁਖਬੀਰ ਸਿੰਘ ਉਹਨਾਂ ਨੇ ਖਾਰ ਖਾਣ ਲੱਗ ਪਏ। ਫਿਰ ਇੱਕ ਕਾਹਲੋਂ ਦੇ ਘਰ ਆ ਜਿਹੜਾ ਕੱਲ੍ਹ ਪਰਸੋਂ ਕੱਢਿਆ ਇੱਥੋਂ, ਇੱਕ ਮੀਟਿੰਗ ਸੱਦੀ ਗਈ ਸੀ ਸਾਰਿਆਂ ਦੇ, ਜਿਹਦੇ ਚੰਦੂ ਮਾਜਰਾ ਸਾਹਿਬ, ਅਯਾਲੀ ਸਾਹਿਬ, ਅਟਵਾਲ ਸਾਹਿਬ, ਹੋਰ ਵੀ ਅਮੈਦਪੁਰੀ ਸਾਹਿਬ, ਬੜੇ ਲੋਕ ਇਕੱਠੇ ਹੋਏ ਸੀ ਵੀ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਇਹ ਗੱਲ ਕਹੀਏ ਵੀ ਤੁਸੀਂ ਇਹ ਪ੍ਰਧਾਨਗੀ ਛੱਡ ਦਿਓ ਅਤੇ ਇਹ ਕਿਸੇ ਬੰਦੇ ਨੂੰ ਜਿਹਨੂੰ ਤੁਸੀਂ ਪਸੰਦ ਕਰਦੇ ਜੀ ਉਹਨੂੰ ਅੱਗੇ ਲਾ ਦਿਓ, ਕਿਉਂਕਿ ਲੋਕ ਆਪਾਂ ਨੂੰ ਚੰਗਾ ਨਹੀਂ ਸਮਝਦੇ।
ਜੀ ਜੀ
ਲੇਕਿਨ ਉਹਦੇ 'ਚ ਪਰ ਚਾਂਸ ਬੀਬੀ ਜਗੀਰ ਕੌਰ ਆ ਗਈ, ਜਿਹਨੂੰ ਪਤਾ ਨਹੀਂ ਸੀ ਇਸ ਗੱਲ ਦਾ, ਅਤੇ ਉਹ ਗੱਲ ਜਿਹੜੀ ਵਿੱਚ ਦੇ ਵਿੱਚ ਹੀ ਰਹਿ ਗਈ ਔਰ ਉਹ ਵਿੱਚ ਰਹਿ ਗਏ ਅਕਾਲੀ ਦਲ ਦੇ ਵੀ।
ਜੀ
ਅਸੀਂ ਇਹ ਮੈਂ ਕੋਸ਼ਿਸ਼ ਕੀਤੀ ਸੀ ਵੀ ਲੀਡਰਸ਼ਿਪ ਜੇ ਚੇਂਜ ਹੋ ਜਾਂਦੀ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਾਅਦ ਵਿੱਚ ਮੁੱਖ ਮੰਤਰੀ ਬਣਨਾ ਨਾ, ਅਕਾਲੀ ਦਲ ਦਾ ਪ੍ਰਧਾਨ ਕਿਸੇ ਹੋਰ ਨੂੰ ਬਣਾ ਦੇਣਾ।
ਪਰ ਤੁਸੀਂ ਹਮੇਸ਼ਾ ਸੁਖਬੀਰ ਸਿੰਘ ਬਾਦਲ ਦੀ ਹਿਮਾਇਤ ਕਰਦੇ ਵੀ ਨਜ਼ਰ ਆਏ ਹੋ। ਤੁਸੀਂ ਸਾਫ਼ ਕਿਹਾ ਕਿ ਪ੍ਰਧਾਨ ਜਿਹੜਾ ਹੈ ਉਹ ਸਾਡਾ ਸਭ ਤੋਂ ਵਧੀਆ ਹੈ, ਸੁਖਬੀਰ ਸਿੰਘ ਬਾਦਲ ਬਹੁਤ ਵਧੀਆ ਪ੍ਰਧਾਨ ਨੇ।
ਤੇ ਮੈਂ ਅੱਜ
ਇਹ ਗੱਲ ਤੁਸੀਂ ਹਰ ਵਾਰ ਜਦੋਂ ਵੀ ਤੁਹਾਡੀ ਇੰਟਰਵਿਊ ਹੋਈ ਤੁਸੀਂ ਕਹਿੰਦੇ ਨਜ਼ਰ ਆਏ ਹੋ।
ਮੈਂ ਜਿਹੜੀ ਮੈਂ ਜਿਹੜੀ ਹੁਣ ਮੈਂ ਅੱਜ ਗੱਲ ਕਹਿ ਰਿਹਾ ਤੁਹਾਡੇ ਸਾਹਮਣੇ, ਮੈਂ ਕਹਿ ਰਿਹਾ ਉਹਨੇ ਦਾਲੇ ਇੱਕ ਘੇਰਾ ਪੈ ਗਿਆ ਕੁਛ ਲੋਕਾਂ ਦਾ ਔਰ ਉਹਨਾਂ ਦੀ ਜਿਹੜੀ ਮੇਰੀ ਬੇਨਤੀ ਸੁਣੋ, ਇੱਕ ਨਾ ਹਰੇਕ ਲੀਡਰ ਦੀ ਇੱਕ ਕਿਚਨ ਕੈਬਨਿਟ ਹੁੰਦੀ ਆ, ਉਹਨਾਂ ਦੇ ਵਿੱਚ ਕੋਈ ਪੰਥਕ ਬੰਦਾ ਨਹੀਂ ਹੈਗਾ ਜਿਹੜਾ ਉਹਨੂੰ ਪੰਥ ਦੀ ਜਿਹੜੀ ਗੱਲ ਆ ਨਾ ਉਹ ਸਮਝਾ ਸਕੇ।
ਹਾਂਜੀ ਜੀ
ਔਰ ਉਹ ਹੋ ਸਕਦਾ ਵੀ ਉਹ ਵੀ ਉਹਦੇ 'ਚ ਘਿਰ ਗਏ ਹੋਣ, ਮਜਬੂਰ ਕਈ ਵਾਰ ਹੋ ਜਾਂਦੇ, ਕਈ ਵਾਰ ਨਾਲ ਦੇ ਬੰਦੇ ਜਿਹੜੇ ਮਜਬੂਰ ਕਰ ਦਿੰਦੇ ਆ। ਔਰ ਇਸੇ ਕਰਕੇ ਵਾਰੀ ਵਾਰੀ ਕਦੀ ਕਿਸੇ ਨੂੰ ਕੱਢਤਾ, ਕਦੀ ਕਿਸੇ ਨੂੰ ਕੱਢਤਾ, ਕਦੀ ਅਸੀਂ ਤਾਂ ਸਾਰਾ ਤੀਲਾ ਤੀਲਾ ਇਕੱਠਾ ਕਰਕੇ ਪੰਥ ਦੀ ਇੱਕ ਇਕੱਠੇ ਹੋਈਏ ਤੇ ਇੱਕ ਸ਼ਕਤੀ ਬਣਦੀ ਆ, ਅਤੇ ਅਸੀਂ ਰੋਜ਼ ਕਿਸੇ ਨੂੰ ਕੱਢ ਦਿੰਦੇ ਹਾਂ।
ਤੇ ਤੁਹਾਡਾ ਵੀ ਵਾਰੀ ਸੀ ਕੱਢਣ ਦੀ ਤੁਹਾਨੂੰ?
ਨਹੀਂ, ਮੈਂ ਤਾਂ ਆਪਣੇ ਆਪ ਹੀ ਮੇਰੇ ਮੈਂ ਮੇਰੇ ਦਿਲ 'ਚ ਸੀ ਵੀ ਇਹ ਦੋ ਸੀਟਾਂ ਜਿਹੜੀਆਂ ਨੇ ਨਾ, ਇਹਦੇ 'ਤੇ ਸ਼੍ਰੋਮਣੀ ਅਕਾਲੀ ਦਲ ਇਹ ਆਪਣੇ ਨਾਂ ਉਮੀਦਵਾਰ ਖਿਲਾਰਦਾ, ਇੱਕ ਖਡੂਰ ਸਾਹਿਬ ਵਾਲੀ ਅਤੇ ਇੱਕ ਫਰੀਦਕੋਟ ਵਾਲੀ।
ਕਿਹੜੀ ਕਿਹੜੀ? ਜੀ
ਉਹਦੇ ਭਾਈ ਬੇਅੰਤ ਸਿੰਘ ਦਾ ਬੇਟਾ ਉੱਥੇ ਲੜ ਰਿਹਾ ਸੀ, ਜਿਹਨੇ ਇੰਦਰਾ ਗਾਂਧੀ ਨੂੰ ਜਿਹੜਾ ਸੀ ਉਹ ਆਹ ਸਭ ਸਿਖਾਇਆ।
ਜੀ
ਇੱਥੇ ਭਾਈ ਅੰਮ੍ਰਿਤਪਾਲ ਸਿੰਘ ਸੀ ਜਿੱਥੇ ਐਨ ਐਸ ਏ ਲੱਗੀ ਆ, ਔਰ ਮੇਰੇ 'ਤੇ ਵੀ ਐਨ ਐਸ ਏ ਲੱਗੀ ਰਹੀ ਆ, ਦੋ ਸਾਲ ਰਹੀ ਆ, ਅੱਠ ਸਾਲ ਮੈਂ ਜੇਲ੍ਹ ਕੱਟੀ ਆ। ਸੋ ਸ਼ਹੀਦੀ ਦੇਣੀ ਸਭ ਤੋਂ ਔਖੀ ਆ, ਪਰ ਕੱਟਣੀ ਜੇਲ੍ਹ ਵੀ ਬੜੀ ਔਖੀ ਆ। ਤੇ ਮੇਰੇ ਦਿਲ 'ਚ, ਸਾਡੇ ਦਿਲ 'ਚ ਸੀ ਵੀ ਇਹ ਦੋ ਸੀਟਾਂ ਛੱਡ ਦਿੰਦੇ ਤੇ ਬਾਕੀ ਗਿਆਰਾਂ 'ਤੇ ਬੜਾ ਵਧੀਆ ਅਸਰ ਪੈਣਾ ਸੀ, ਔਰ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਉਹ ਬਾਕੀ ਗਿਆਰਾਂ ਦੇ ਵਿੱਚੋਂ ਕੋਈ ਨਾ ਕੋਈ ਹਾਸਲ ਕਰ ਲੈਂਦਾ।
ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੂੰ ਟਿਕਟ ਵੀ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਹੋਈ ਹੈ, ਕਿ ਉਹਦੀ ਪੰਥ ਨੂੰ ਦੇਣ ਨਹੀਂ?
ਪਤਾ ਜਦੋਂ ਉਹਨਾਂ ਨੂੰ ਦਿੱਤੀ ਸੀ ਨਾ ਟਿਕਟ, ਉਸ ਟਾਈਮ 'ਤੇ ਇੱਕ ਹਾਲਾਤ ਹੋਰ ਸੀਗੇ।
ਹੂੰ
ਉਸ ਟਾਈਮ 'ਤੇ ਕੋਈ ਹਾਲਾਤ ਮੇਰੇ ਮੁਤਾਬਕ ਉਹਨਾਂ ਨੂੰ ਟਿਕਟ ਨਹੀਂ ਸੀ ਲੜਨੀ ਚਾਹੀਦੀ। ਜੇ ਮੇਰੇ ਨਾਲ ਸਲਾਹ ਕਰਦੀ ਨਾ ਭੈਣ ਉਹ, ਤੇ ਨਹੀਂ ਸੀ ਮੈਂ ਲੜਨ ਦੇਣੀ, ਕਿਉਂਕਿ ਹਾਲਾਤ ਨਹੀਂ ਸੀ ਸਾਡੇ ਫੇਵਰ 'ਚ ਹੈਗੇ।
ਕਿਉਂ?
ਉਹਨੂੰ ਅਸੀਂ ਮਤਲਬ ਇੱਕ ਮੋਹੜਾ ਬਣਾ ਕੇ ਬੀਬੀ ਨੂੰ ਵਰਤਿਆ ਉੱਥੇ, ਔਰ ਮੋਹੜਾ ਬਣਾ ਕੇ ਵਰਤਿਆ।
ਪਰ ਮੇਰੀ ਗੱਲ ਸੁਣੋ, ਅੱਜ ਭਗਵੰਤ ਸਿੰਘ ਸਿਆਲਕਾ ਜਿਹੜੇ ਵਕੀਲ ਨੇ, ਸ਼੍ਰੋਮਣੀ ਕਮੇਟੀ ਦੇ ਵਕੀਲ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਤਾਲੁਕ ਰੱਖਦੇ ਨੇ, ਪਾਰਟੀ ਦੇ ਵਿੱਚ ਨੇ, ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਉਹ ਲੜ ਰਹੇ ਨੇ,
ਤੇ ਚੰਗੀ ਗੱਲ ਆ, ਉਹਨੇ ਵੀ ਤਾਂ ਜੇਲ੍ਹ ਕੱਟੀ ਆ।
ਤੇ ਫੇਰ ਅਕਾਲੀ ਦਲ ਫੇਰ ਮਾੜਾ ਕਿੱਥੋਂ ਹੋ ਗਿਆ ਕੱਲ?
ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ,
ਫੇਰ ਸੰਘਰਸ਼ ਕਰਨ ਵਾਲੇ ਯੋਧਿਆਂ ਵਾਸਤੇ ਜੇ ਅਕਾਲੀ ਦਲ ਲੜਾਈ ਲੜ ਰਿਹਾ ਤੇ ਗਲਤ ਕਿੱਥੇ ਹੈ?
ਮੇਰੀ ਬੇਨਤੀ ਸੁਣੋ। ਮੇਰੇ ਨਾਲ ਉਹਨੂੰ ਸਿਆਲਕੇ ਨੂੰ ਇੱਥੇ ਨਾ ਜਦੋਂ ਮਿਲਟਰੀ ਕੈਂਪ 'ਚ ਸਾਂ ਤੇ ਸਾਡੀ ਪਛਾਣ ਮਿਲਟਰੀ ਕੈਂਪ 'ਚ ਹੋਈ ਸੀ, ਜਦੋਂ ਪਤਾ ਐਂ ਲੱਗਦਾ ਸੀ ਸਾਨੂੰ ਹੁਣੇ ਮਾਰ ਦੇਣਾ।
ਜੀ
ਉਹਨੇ ਵੀ ਜੇਲ੍ਹ ਕੱਟੀ ਆ, ਉਹਨੂੰ ਵੀ ਪਤਾ ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਨੇ। ਉਹ ਮੇਰੇ ਨਾਲ ਫੈਡਰੇਸ਼ਨ 'ਚ ਵੀ ਰਿਹਾ ਹੈ, ਠੀਕ ਹੈ ਨਾ।
ਹੂੰ
ਜੇ ਅਸੀਂ ਉਹਨਾਂ ਦੇ ਵਾਸਤੇ ਕੋਈ ਵਕੀਲ ਕੀਤਾ, ਕੋਈ ਆਸਾਨ ਨਹੀਂ ਕੀਤਾ। ਅਸੀਂ ਜੋਧਪੁਰ ਜੇਲ੍ਹ 'ਚ ਸੀ ਤੇ ਹੋ ਸਕਦਾ ਅਸੀਂ ਸ਼੍ਰੋਮਣੀ ਕਮੇਟੀ ਦੇ ਚੁਰਾਸੀ ਤੋਂ ਪਹਿਲਾਂ ਉਹਨੇ ਹੱਕ 'ਚ ਨਹੀਂ ਸੀ ਹੈਗੇ, ਲੇਕਿਨ ਸਾਡੇ ਜਿੰਨਾ ਖਰਚਾ ਕੀਤਾ ਸਾਡੇ ਕੇਸ 'ਤੇ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ, ਔਰ ਬੱਸਾਂ ਭੇਜੀਆਂ, ਮੁਲਾਕਾਤਾਂ ਭੇਜੀਆਂ, ਕੱਪੜੇ ਸਾਡੇ ਭੇਜੇ, ਲੀੜੇ ਭੇਜੇ, ਸਾਡੇ ਵਕੀਲਾਂ ਦਾ ਪ੍ਰਬੰਧ ਕੀਤਾ।
ਜੀ
ਇਹ ਸ਼੍ਰੋਮਣੀ ਕਮੇਟੀ ਦਾ ਇੱਕ ਧਾਰਮਿਕ ਸੰਸਥਾ, ਇਹਦਾ ਫਰਜ਼ ਬਣਦਾ ਹੁੰਦਾ। ਅਸੀਂ ਆਪਦੇ ਫਰਜ਼ ਅਦਾ ਕਰਨ ਦੇ ਹਾਂ ਜਿਹੜੇ ਉਹਨੂੰ ਵਕੀਲ ਭੇਜ ਰਹੇ।
ਪਰ ਅੰਮ੍ਰਿਤਪਾਲ ਬਾਰੇ ਉਹ ਕਹਿ ਰਹੇ ਨੇ ਤੁਸੀਂ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਖੜੇ ਹੋ।
ਹਾਂ,
ਵਿਰਸਾ ਸਿੰਘ ਵਲਟੋਹਾ ਕਹਿੰਦੇ ਉਹਨਾਂ ਨੇ ਕੀ ਕੁਰਬਾਨੀ ਕੀਤੀ? ਕੁਰਬਾਨੀ ਤੇ ਮੈਂ ਦਿੱਤੀ, ਤਿੰਨ ਵਾਰ ਮੇਰੇ ਤੇ ਐਨ ਐਸ ਏ ਲੱਗੀ, ਮੈਂ ਰਿਹਾ ਵਾਂ, ਸਭ ਕੁਝ ਪੰਥ ਵਾਸਤੇ ਮੈਂ ਸਾਰਾ ਕੁਝ ਕੰਮ ਕੀਤਾ।
ਮੈਂ ਕਿਹਾ ਉਹ ਮੇਰਾ ਵਿਰਸਾ ਸਿੰਘ ਮੇਰੇ ਤੋਂ ਛੋਟਾ ਹੈ, ਅਸੀਂ ਜੋਧਪੁਰ ਜੇਲ੍ਹ 'ਚ ਵੀ ਰਹੇ ਹਾਂ, ਜੇਲ੍ਹ ਵੀ ਕੱਟੀ ਆ, ਐਨ ਐਸ ਏ ਸਾਡੇ 'ਤੇ ਇਕੱਠੇ ਲੱਗੀ ਸੀ। ਪਰ ਉਹਨਾਂ ਨੂੰ ਦੋ ਵਾਰ ਉਹ ਐਮ ਐਲ ਏ ਵੀ ਤਾਂ ਬਣ ਗਏ ਆ। ਜੇ ਬਣ ਗਏ ਆ ਤੇ ਐਤਕੀ ਵਾਰੀ ਆਪਾਂ ਛੱਡ ਵੀ ਦਿੰਦੇ ਫਿਰ ਵੀ ਕਿੱਡੀ ਕੁ ਗੱਲ ਸੀ ਕੋਈ।
ਨਹੀਂ ਤੇ ਪੰਥ ਵਾਸਤੇ ਉਹ ਬਣੇ ਐਮ ਐਲ ਏ।
ਨਹੀਂ ਨਹੀਂ, ਦੋ ਵਾਰ ਬਣੇ ਨਾ ਗਏ ਉਹ, ਤੇ ਜੇ ਐਤਕੀ ਆਪਾਂ ਨਾ ਵੀ ਮਤਲਬ ਖਲੋਂਦੇ ਉੱਥੇ ਤੇ ਉਹਨੂੰ ਆਪਾਂ ਜ਼ਿਆਦਾ ਆ ਦਿੰਦੇ ਤੇ ਹਰਜ ਵੀ ਕੋਈ ਨਹੀਂ ਸੀ ਕਿਸੇ ਗੱਲ।
ਹਾਂਜੀ, ਪਰ ਉਹ ਕਹਿੰਦੇ ਮੇਰੇ ਤੇ ਏਜੰਡੇ ਦੇ ਵਿੱਚ ਸੀਗਾ, ਨੌਵਾਂ ਨੰਬਰ ਪਰਿਵਾਰ ਸੀ ਕਿ ਮੈਂ ਜਦੋਂ ਲੜਨਾ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਲੈਣੀ ਸੀ।
ਨਹੀਂ, ਪਰ ਉਹ ਦੇ ਨਹੀਂ ਸੀ ਨਾ ਰਹੇ। ਉਹਨਾਂ ਨਾਲ ਮੇਰੀ ਵੀ ਗੱਲ ਹੋਈ ਸੀ ਉਸ ਤੋਂ ਪਹਿਲਾਂ।
ਨਹੀਂ, ਪਰ ਉਹ ਖੜਾ ਹੀ ਕਰ ਲਿੱਤਾ ਹੁਣ ਉਹਨਾਂ ਉਮੀਦਵਾਰ, ਤੇ ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਕਹਿ ਰਹੇ ਉਹਦੇ ਵਿੱਚ ਮੇਰਾ ਕੀ ਕਸੂਰ ਹੈ?
ਨਹੀਂ ਨਹੀਂ, ਕਿਹਨਾਂ ਕਰ ਦਿੱਤਾ
ਅੰਮ੍ਰਿਤਪਾਲ ਦੇ ਪਰਿਵਾਰ ਨਾਲ ਨੇ।
ਉਹਨੂੰ ਤਾਂ ਉਹਨਾਂ ਨੇ ਵੇਖੋ, ਉਹ ਤਾਂ ਜੇਲ੍ਹ 'ਚ ਸੀ, ਉਹ ਜੇਲ੍ਹ 'ਚੋਂ ਨਿਕਲਦਾ ਹੀ ਤਾਂ ਸੀ ਜੇ ਉਹਨੂੰ ਇੱਥੇ ਖੜ੍ਹਾ ਕਰਦੇ ਸੀ।
ਜੀ
ਮੈਂ ਤੁਹਾਨੂੰ ਉੱਨੀ ਸੌ ਉਣਾਨਵੇਂ ਦੀ ਇੱਕ ਗੱਲ ਸੁਣਾਉਣਾ।
ਹੂੰ
ਜਦੋਂ ਮੈਂ ਜੇਲ੍ਹ 'ਚੋਂ ਆਇਆ ਸੀ ਨਾ ਤੇ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ, ਔਰ ਉਹ ਅਸੀਂ ਗਿਆਰਾਂ ਤੇਰਾਂ ਐਮ ਪੀ ਜਿਹੜੇ ਸੀ ਉਹ ਵੱਖ ਵੱਖ ਸ਼ਹੀਦਾਂ ਦੇ ਪਰਿਵਾਰ ਖਿਲਾਰਤੇ, ਬਿਮਲ ਕੌਰ ਖਾਲਸਾ ਵੀ ਖਿਲਾਰਤੀ ਸੀ।
ਜੀ
ਔਰ ਅੰਮ੍ਰਿਤਸਰ ਤੋਂ ਮੈਨੂੰ ਯਾਦ ਆ ਮੇਰੇ ਕੋਲੇ ਆ ਗਏ ਸੀ ਜਿਹੜੇ ਕਿਰਪਾਲ ਸਿੰਘ ਜਿਹੜੇ ਸਾਥੀ ਸਨ, ਔਰ ਉਹਨੂੰ ਮੈਂ ਟਿਕਟ ਦਿੱਤੀ ਸੀ।
ਜੀ ਜੀ
ਤਾਂ ਸਰਦਾਰ ਬਾਦਲ ਨੂੰ ਦਿੱਤੀ ਸੀ, ਸਰਦਾਰ ਮਾਨ ਨੂੰ ਦਿੱਤੀ ਸੀ ਪਟਿਆਲੇ ਤੋਂ। ਉਹਨਾਂ ਦੀ ਭੈਣ ਮੇਰੇ ਕੋਲ ਆ ਗਈ ਵੀ ਉਹਨੇ ਪਟਿਆਲੇ ਤੋਂ ਨਹੀਂ ਜਿੱਤਣਾ, ਅਤੇ ਮੈਂ ਤਰਨਤਾਰਨ ਤੋਂ ਸੀਟ ਜਿਹੜੀ ਹੈ ਨਾ ਉਹ ਲੜਨੀ ਚਾਹੁੰਦਾ ਸੀ, ਅਤੇ ਮੈਨੂੰ ਉਹਦੀ ਭੈਣ ਨੇ ਆਖਿਆ ਉੱਥੋਂ ਨਹੀਂ ਉਹਨਾਂ ਨੇ ਜਿੱਤਣਾ, ਤੁਸੀਂ ਇਹ ਸੀਟ ਛੱਡ ਦਿਓ ਅਤੇ ਕੁਰਬਾਨੀ ਕਰੋ। ਅਤੇ ਮੈਂ ਆਪਣੀ ਸੀਟ ਉੱਨੀ ਸੌ ਉਣਾਨਵੇਂ ਛੱਡ ਕੇ ਅਤੇ ਸਰਦਾਰ ਮਾਨ ਨੂੰ ਜਿਤਾਇਆ ਸੀ ਉਸ ਟਾਈਮ 'ਤੇ। ਔਰ ਸਾਡੇ ਤੇਰ੍ਹਾਂ ਚੋਂ ਗਿਆਰਾਂ ਐਮ ਪੀ ਸਾਡੇ ਬਣ ਗਏ ਸੀ ਉਸ ਟਾਈਮ ਦੇ ਉੱਤੇ, ਜਦੋਂ ਮੈਂ ਜੇਲ੍ਹ 'ਚੋਂ ਆਇਆ ਸੀ। ਇੱਕ ਲਹਿਰ ਸੀ ਉਦੋਂ ਭਾਈ ਮਨਜੀਤ ਸਿੰਘ ਹੁਣਾਂ ਦੀ।
ਤਾਂ ਹੁਣ ਇਹ ਅਕਾਲੀ ਦਲ ਦੀ ਲਹਿਰ ਨਹੀਂ ਹੈ ਪੰਜਾਬ 'ਚ?
ਨਹੀਂ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਤਾਂ ਤੁਸੀਂ ਦੱਸੋ ਸਗੋਂ, ਮੈਂ ਤਾਂ ਉਦੋਂ ਦਾ ਕਿਤੇ ਗਿਆ ਨਹੀਂ ਗਾ। ਹਾਂ, ਖਡੂਰ ਸਾਹਿਬ 'ਚ ਜ਼ਰੂਰ ਅੰਮ੍ਰਿਤਪਾਲ ਸਿੰਘ ਦੀ ਜੋ ਮੈਂ ਵੇਖ ਰਿਹਾ ਮੀਡੀਆ 'ਚ ਲਹਿਰ ਹੈਗੀ ਆ, ਅਤੇ ਪਰੇ ਫਰੀਦਕੋਟ 'ਚ ਵੀ ਲਹਿਰ ਬਣੀ ਆ।
ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਲੜ ਰਹੇ ਚੋਣ।
ਵੇਖੋ, ਮੈਂ ਕਿਸੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਸੇ ਬਾਰੇ ਕੋਈ ਮੈਂ ਮਾੜਾ ਲਫ਼ਜ਼ ਨਹੀਂ ਬੋਲਣਾ ਚਾਹੁੰਦਾ ਨਾ।
ਜੀ ਨਹੀਂ, ਮੈਂ ਕਹਿ ਰਿਹਾ ਪੰਥਕ ਪਰਿਵਾਰ ਤੋਂ ਆ।
ਨਹੀਂ ਨਹੀਂ, ਪਰ ਮੈਂ ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ।
ਨਹੀਂ, ਮੈਂ ਮਾੜਾ ਸ਼ਬਦ ਤੇ ਬੋਲਣ ਨੂੰ ਕਹਿ ਨਹੀਂ ਰਿਹਾ, ਮੈਂ ਤੇ ਤੁਹਾਡੀ ਓਪੀਨੀਅਨ ਲੈ ਰਿਹਾ ਕਿ ਤੁਸੀਂ ਇੱਕ ਪੰਥਕ ਜਮਾਤ ਤੋਂ ਤਾਲੁਕ ਰੱਖਦੇ ਹੋ, ਤੁਸੀਂ ਇੱਕ ਪੰਥਕ ਪਰਿਵਾਰ ਆ ਤੁਹਾਡਾ ਔਰ ਬੜਾ ਵੱਡਾ ਪੰਥਕ ਪਰਿਵਾਰ, ਔਰ ਤੁਹਾਡਾ ਤਜਰਬਾ ਸਾਡੇ ਤਜਰਬੇ ਨਾਲੋਂ ਬਹੁਤ ਉੱਚਾ ਹੈ।
ਮੈਂ ਤਾਂ ਸਿਰਫ ਮੈਂ ਤੁਹਾਨੂੰ ਉਹ ਦੱਸ ਮੈਂ ਤੁਹਾਨੂੰ ਉਹੀ ਆਣਾ, ਪਰ ਮੇਰੇ ਤਜਰਬੇ ਦੀ ਗੱਲ ਤੁਸੀਂ ਸੁਣੋ ਨਾ। ਮੈਂ ਤੁਹਾਨੂੰ ਆਖਿਆ ਵੀ ਮੈਂ ਦੋ ਇਹ ਸੀਟਾਂ ਚਾਹੁੰਦਾ ਸੀ ਵੀ ਅਕਾਲੀ ਦਲ ਉਹਨਾਂ ਨੂੰ ਛੱਡ ਦਿੰਦਾ, ਅਤੇ ਇਸੇ ਕਰਕੇ ਹੀ ਅਕਾਲੀ ਦਲ ਜਿਹੜਾ ਸੀ ਬਾਕੀ ਗਿਆਰਾਂ ਸੀਟਾਂ 'ਤੇ ਉਹਨਾਂ ਨੂੰ ਫਾਇਦਾ ਹੋ ਜਾਣਾ ਸੀ ਇਹਦਾ।
ਜੀ ਜੀ
ਪਰ ਜਦੋਂ ਇਹ ਗੱਲ ਨੂੰ ਮੰਨਦੇ ਨਹੀਂ ਗੇ ਉਹ ਵੀ ਜਿਹੜੇ ਆਪਣੇ ਬੇਅੰਤ ਸਿੰਘ ਨੇ ਪਰਿਵਾਰ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ ਆ। ਅੱਜ ਅਕਾਲੀ ਦਲ ਦੇ ਨਾਲ ਮਾਫ ਕਰਨਾ, ਨਾ ਸਤਵੰਤ ਸਿੰਘ ਕੇਹਰ ਸਿੰਘ ਦਾ ਪਰਿਵਾਰ, ਨਾ ਬੇਅੰਤ ਸਿੰਘ ਦਾ ਪਰਿਵਾਰ, ਨਾ ਆਪਣੇ ਜਨਰਲ ਸ਼ਬੇਗ ਸਿੰਘ ਦਾ ਪਰਿਵਾਰ, ਨਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਦਾ ਪਰਿਵਾਰ ਸੰਤ ਕਰਤਾਰ ਸਿੰਘ ਦਾ, ਨਾ ਰੋਡੇ ਪਰਿਵਾਰ ਸੰਤ ਜਰਨੈਲ ਸਿੰਘ ਦਾ ਪਰਿਵਾਰ, ਔਰ ਨਾ ਜਿੰਦੇ ਸੁੱਖੇ ਦਾ ਪਰਿਵਾਰ।
ਹੂੰ ਨਾ ਤੁਹਾਡਾ ਪਰਿਵਾਰ
ਨਹੀਂ, ਉਹ ਮੇਰਾ ਪਰਿਵਾਰ ਤਾਂ ਮੈਂ ਕਹਿ ਤਾ ਨਾ ਭਾਈ ਅਮਰੀਕ ਸਿੰਘ ਦਾ ਪਰਿਵਾਰ।
ਨਾ ਜੀ।
ਸੋ ਇਹ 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 ਪੰਥਕ ਪਰਿਵਾਰ, ਇੱਕ ਪਰਿਵਾਰ ਨੂੰ ਕਿਤੇ ਸਨਮਾਨ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ? ਇੱਕ ਪਰਿਵਾਰ ਦੱਸੋ। ਇਹ ਤਾਂ ਰੁਲ ਗਏ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਸੀ, ਜੇਲ੍ਹਾਂ ਕੱਟੀਆਂ ਸੀ, ਜਿਨ੍ਹਾਂ ਮਾਵਾਂ ਦੇ ਪੁੱਤ ਚੁਰਾਹਿਆਂ 'ਚ ਮਾਰੇ ਗਏ, ਭੈਣਾਂ ਦੇ ਸੁਹਾਗ ਲੁੱਟੇ ਗਏ, ਕਿਸੇ ਨੂੰ ਨਿਆਂ ਮਿਲਿਆ? ਉਹ ਤਾਂ ਉਸੇ ਤਰ੍ਹਾਂ ਹੀ, ਔਰ ਉੱਥੇ ਟਾਇਰ ਪਾ ਪਾ ਕੇ ਸਾੜਿਆ ਗਿਆ।
ਹੁਣ ਕੀ ਕਰੋਗੇ? ਹੁਣ ਕੀ ਕਰਨਗੇ ਭਾਈ ਮਨਜੀਤ ਸਿੰਘ ਜੀ, ਕੀ ਕਰਨਗੇ ਹੁਣ?
ਨਹੀਂ, ਮੈਂ ਕੀ ਕਰਨਾ, ਮੈਂ ਤਾਂ ਉਹਨਾਂ ਦੀ ਸਪੋਰਟ ਕਰ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਆਪਣੇ ਦੀ ਇੱਕ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ, ਇੱਕ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ, ਕਿਉਂਕਿ ਉਹਨੇ ਬੜਾ ਧੱਕੇ ਖਾਧੇ ਆ।
ਕਿਹਨਾਂ ਦੀ? ਜੀ ਜੀ
ਸੋ ਮੈਨੂੰ ਜਿਹੜਾ ਸਾਡਾ ਪਰਿਵਾਰ ਪੰਥਕ ਪਰਿਵਾਰ ਆ, ਅਤੇ ਜਿਹੜੀ ਗੱਲ ਮੈਨੂੰ ਚੰਗੀ ਲੱਗੀ ਆ, ਮੈਂ ਉਹ ਆਪਣੀ ਫੈਸਲਾ ਲੈ ਕੇ ਅਤੇ ਮੈਂ ਉਹਨਾਂ ਦੀ ਹਮਾਇਤ ਜਿਹੜੀ ਆ ਉਹ ਕਰ ਰਿਹਾ, ਔਰ ਮੈਂ ਸਵੇਰ ਤੋਂ ਜਾਣਾ ਵੀ ਉਹਨਾਂ ਦੇ ਮਗਰ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਨਹੀਂ ਪੰਥਕ ਮੰਨਦਾ?
ਨਹੀਂ, ਉਹ ਵੀ ਹੋਣਗੇ, ਜੇ ਮੇਰੇ ਨਾਲ ਸੰਪਰਕ ਕਰਨਗੇ, ਅਸੀਂ ਉਹਨਾਂ ਨਾਲ ਵੀ ਵਿਚਾਰ ਕਰਾਂਗੇ।
ਜੀ
ਮਾਨ ਸਾਹਿਬ ਨੂੰ ਆਪਣੀ ਮੈਂ ਸ਼ੀਟ ਉੱਨੀ ਸੌ ਉਣਾਨਵੇਂ 'ਚ ਮੈਂ ਕਿਹਾ ਮੈਂ ਛੱਡੀ ਸੀ, ਅਤੇ ਜੋ ਵੀ ਬੈਠ ਕੇ ਸਾਡੀ ਕੋਈ ਵਿਚਾਰ ਹੋ ਗਈ ਤਾਂ ਮੈਂ ਕੋਈ ਮਾੜਾ ਤਾਂ ਨਹੀਂ ਕਹਿੰਦਾ ਉਹਨਾਂ ਨੂੰ, ਉਹਨਾਂ ਨੇ ਵੀ ਕੁਰਬਾਨੀ ਕੀਤੀ ਆ।
ਜੀ
ਉਹਨਾਂ ਵੀ ਕੁਰਬਾਨੀ ਕੀਤੀ ਹੈ।
ਪਰ ਭਾਈ ਮਨਜੀਤ ਸਿੰਘ ਜੀ ਹੁਣ ਕੱਲ੍ਹ ਤੋਂ ਅਲੱਗ ਰੂਪ ਚ ਨਜ਼ਰ ਆਉਣਗੇ।
ਹੈਂ, ਮੈਂ ਕੱਲ੍ਹ ਤੋਂ ਸਵੇਰ ਤੋਂ ਖੇਮ ਕਰਨ ਤੋਂ ਮੈਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ, ਔਰ ਮੇਰਾ ਬੇਟਾ ਅੱਜ ਤੋਂ ਵੀਹ ਦਿਨ ਪਹਿਲਾਂ, ਮਹੀਨਾ ਪਹਿਲਾਂ ਸਰਦਾਰ ਕੰਵਰ ਚੜ੍ਹਤ ਸਿੰਘ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ, ਔਰ ਪੂਰੀ ਉਹਨੇ ਉਹਨਾਂ ਦੀ ਜਿਹੜੀ ਮੁਹਿੰਮ ਆ ਉਹ ਪੂਰੀ ਭਖਾਈ ਆ, ਔਰ ਰਾਤ ਦਿਨ ਇੱਕ ਕਰਕੇ ਉਹ ਕੰਮ ਕਰਦੇ ਆ।
ਕੱਲ੍ਹ ਤੋਂ ਤੁਸੀਂ? ਹਾਂਜੀ ਹਾਂਜੀ, ਹੁਣ ਦੇਖ ਰਹੇ। ਕਰਦੇ ਰਹੋਗੇ ਕੰਮ?
ਹਾਂਜੀ,
ਕਰਦੇ ਰਹੋਗੇ ਕੰਮ? ਨਹੀਂ, ਮੈਂ ਕਿਹਾ ਹੁਣ ਅ- ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਕਰਦੇ ਰਹੋਗੇ ਕੰਮ?
ਬਿਲਕੁਲ ਉਹਨਾਂ ਵਾਸਤੇ ਕਰੂੰਗਾ, ਸਰਬਜੀਤ ਸਿੰਘ ਵਾਸਤੇ ਵੀ ਕਰੂੰਗਾ ਔਰ ਕਾਹਨ ਸਿੰਘ ਵਾਸਤੇ।
ਅਕਾਲੀ ਦਲ ਤੋਂ ਫੋਨ ਆ ਗਿਆ, ਵਾਪਸੀ ਨਾ ਨਾ ਹੋ ਜਾਵੇ, ਕਿਉਂਕਿ ਕਿਉਂਕਿ ਯੂ ਟਰਨ ਲੈਣ ਦੇ ਵਿੱਚ ਕਈ ਵਾਰ ਹੁੰਦਾ ਕਿ ਬਾਦਲ ਸਾਹਿਬ ਆ ਕੇ ਮਨਾ ਲੈਂਦੇ।
ਵੇਖੋ, ਪਤਾ ਗੱਲ ਕੀ ਹੁੰਦੀ, ਮੇਰੇ ਦਿਲ 'ਚ ਸੀ ਜਦੋਂ ਮੈਨੂੰ ਇੱਥੇ ਮਨਾਉਣ ਆਏ ਸੀ ਨਾ, ਇੱਥੋਂ ਮੈਂ ਇੱਕ ਗੱਲ ਉਹਨਾਂ ਨੂੰ ਮਨਾ ਕੇ ਘੱਲੀ ਵੀ ਆਪਾਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਜਾਈਏ। ਜੇ ਉਹ ਜਾਂਦੇ ਤੇ ਅੱਜ ਅਕਾਲੀ ਦਲ ਦੀ ਮੇਰੀ ਮੇਰੀ ਨਹੀਂ ਹੋਇਆ।
ਨਹੀਂ, ਪਰ ਅਕਾਲੀ ਦਲ ਪੇਸ਼ ਤੇ ਹੋਏ ਆ, ਪੇਸ਼ ਹੋਏ ਕੌਣ? ਉਹ ਮਾਫੀ ਮੰਗੀ ਹੈ, ਉੱਥੇ ਆ ਕੇ ਮਾਫੀ ਮੰਗ ਕੇ ਗਏ ਆ।
ਕਦੋਂ ਮੰਗੀ ਆ? ਮੇਰੀ ਬੇਨਤੀ ਸੁਣੋ, ਮਾਫੀ ਅਕਾਲ ਤਖਤ ਸਾਹਿਬ ਦੇ ਅਗਲੇ ਪਾਸੋਂ ਮੰਗੀ ਦੀ ਆ,
ਹਾਂਜੀ, ਉਹ ਮੰਗੀ ਹੈ ਉਹਨਾਂ ਨੇ, ਬਕਾਇਦਾ ਸੇਵਾ ਕੀਤੀ, ਉੱਥੇ ਸੇਵਾ ਕੀਤੀ, ਜੋੜੇ ਝਾੜੇ।
ਨਹੀਂ ਉਹ ਆਪ ਹੀ ਕਰ ਲਈ ਨਾ। ਹੁਣ ਤੁਸੀਂ ਇੱਥੇ ਮੇਰੇ ਕੋਲੇ ਆਏ ਜੇ,
ਪਰ ਜਥੇਦਾਰ ਸਾਹਿਬ ਚ ਇੰਨਾ ਹੁਕਮ ਚਾਹੀਦਾ ਸੀ, ਜਥੇਦਾਰ ਸਾਹਿਬ ਚ ਇੰਨਾ ਜ਼ੋਰ ਚਾਹੀਦਾ ਸੀ ਕਿ ਅਕਾਲੀ ਦਲ ਨੂੰ ਸਜ਼ਾ ਦੇ ਦਿੰਦੇ।
ਮੇਰੀ ਬੇਨਤੀ ਸੁਣੋ, ਜਿਹੜੀ ਮਾਫੀ ਆ ਨਾ ਉਹ ਹਮੇਸ਼ਾ ਅਕਾਲ ਤਖਤ ਸਾਹਿਬ ਦੇ ਅਗਲੇ ਪਾਸੇ ਖਲੋ ਕੇ ਖਿਮਾ ਜਾਚਨਾ ਕਰੀਦੀ ਆ।
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਔਰ ਜਿਹੜੀ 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 ਮੇਰੀ ਬੇਨਤੀ ਸੁਣੋ, ਜਿਹੜੀ ਮਾਫੀ ਮੰਗੀ ਗਈ ਆ ਨਾ ਉਹ ਤਾਂ ਪਿਛਲੇ ਪਾਸੋਂ ਆਪ ਹੀ ਮੰਗ ਲਈ,
ਉਹਨਾਂ ਨੇ ਕਿਹਾ ਜੀ ਕਿ ਸਾਡੇ ਕੋਲ ਕੋਈ ਭੁੱਲ ਚੁੱਕ ਹੋਈ ਤਾਂ ਸਾਡੇ ਕੋਲ ਮਾਫੀ।
ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮੰਗੋ ਨਾ, ਜਿਹੜੀ ਪਰੰਪਰਾ ਜਿਹੜੀ ਆ ਅਕਾਲ ਤਖਤ ਸਾਹਿਬ ਦੀ।
ਤਾਂ ਪਰ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਉਸ ਵੇਲੇ?
ਕੌਣ ਕਿਉਂ ਹੋ ਸਕਦਾ ਮੈਂ ਬੋਲਿਆ ਵਾਂ ਨਹੀਂ, ਮੈਂ ਮੈਂ
ਤੁਸੀਂ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਤਾਂ ਪਤਾ ਨਹੀਂ ਲੱਗਾ। ਤੁਸੀਂ ਅੱਜ ਕਹਿ ਰਹੇ ਹੋ ਇੰਨੇ ਸਾਲ ਦੇ ਬਾਅਦ, ਤੁਸੀਂ ਉਸ ਵੇਲੇ ਕਿਉਂ ਨਹੀਂ ਬੋਲੇ?
ਤੋਂ ਮੇਰੀ ਮੈਂ ਪਾਰਟੀ ਦੇ ਵਿੱਚ ਰਹਿ ਕੇ ਬੋਲਣਾ ਸੀ। ਮੈਂ ਕਿਹਾ ਇੱਕ ਮਿੰਟ, ਜਦੋਂ ਮੈਂ ਇੱਕ ਮਿੰਟ ਮੇਰੀ ਗੱਲ ਸੁਣੋ ਤੁਸੀਂ, ਜਦੋਂ ਮੈਂ ਉੱਥੇ ਬਰਗਾੜੀ ਗਿਆ ਸੀ, ਮਾਰ ਕੇ ਕਿਹਾ ਨੀਗਾ ਵੀ ਉੱਥੇ ਗਲਤੀ ਹੋਈ ਤੇ ਆਪਾਂ ਨੂੰ ਉੱਥੇ ਅਕਾਲ ਤਖਤ 'ਤੇ ਜਾਣਾ ਚਾਹੀਦਾ, ਪਰ ਕਿਹਾ ਮੇਰੀ ਮੈਂ ਤਾਂ ਮੈਂ ਚਾਲੀ ਸਾਲ ਹੋ ਗਏ ਧੱਕੇ ਖਾਂਦੇ ਨੂੰ ਮੈਨੂੰ ਇੱਥੇ ਇੱਥੇ ਤਾਂ ਕੋਈ ਮਿਲਦਾ ਨਹੀਂ ਸੀ।
ਤੇ ਪਾਰਟੀ ਪਹਿਲਾਂ ਸੀ ਕਿ ਪੰਥ? ਪਾਰਟੀ ਪਹਿਲਾਂ ਸੀ, ਪੰਥ? ਜੀ। ਪਰ ਤੁਹਾਡੀ ਕੋਈ ਨਹੀਂ ਸੁਣੀ ਕਿਸੇ ਨੇ।
ਸੱਤ ਸੱਤ ਦਿਨ ਚੰਡੀਗੜ੍ਹ ਤੋਂ ਬੈਠ ਕੇ ਮੁੜ ਆਉਂਦੇ ਸੀ, ਕੋਈ ਮਿਲਣ ਨੂੰ ਤਿਆਰ ਨਹੀਂ ਸੀ ਇੱਥੇ। ਔਰ ਸਭ ਤੋਂ ਵੱਧ ਜੇ ਨਫ਼ਰਤ ਹੋਈ ਆ ਇਸ ਅਕਾਲੀ ਦਲ 'ਚ ਤੇ ਉਹ ਸ਼ਹੀਦਾਂ ਪਰਿਵਾਰਾਂ ਨੂੰ, ਉਹ ਜੇਲ੍ਹ ਵਾਲਿਆਂ ਨੂੰ ਔਰ ਕੁਰਬਾਨੀ ਕਰਨ ਵਾਲਿਆਂ ਨੂੰ। ਇਹ ਕਿਹਾ ਵੀ ਪਹਿਲਾਂ ਵੀ ਸ਼ਹੀਦ ਹੋ ਗਏ ਸੀ ਤੇ ਹੁਣ ਅਕਾਲੀ ਦਲ ਦੇ ਵਿੱਚ ਰਾਜਸੀ ਤੌਰ 'ਤੇ ਵੀ ਇਹਨਾਂ ਨੂੰ ਸ਼ਹੀਦ ਕਰਤਾ। ਇਹ ਇੱਥੇ ਲਫ਼ਜ਼ ਵਰਤੇ ਜਾਂਦੇ ਰਹੇ, ਹੂਟਿੰਗ ਕਰਦੇ ਰਹੇ ਲੋਕ, ਪਰ ਦਿਲ 'ਤੇ ਪੱਥਰ ਰੱਖ ਕੇ ਰਹੇ ਹਾਂ ਕਿਉਂਕਿ ਅਕਾਲੀ ਆ। ਅੱਜ ਵੀ ਅਕਾਲੀ ਆ ਮੈਂ, ਮੈਂ ਰਹਿਣਾ ਵੀ ਅਕਾਲੀ ਆ, ਅੰਤ ਸਮੇਂ ਤੱਕ ਅਕਾਲੀ ਰਹਿਣਾ। ਨਾ ਮੈਂ ਅਕਾਲੀ ਦਲ ਨੂੰ ਮਾੜਾ ਕਹਾਂ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ।
ਬੀਬੀ ਜਗੀਰ ਕੌਰ ਦੀ ਯਾਦ ਆ ਗਈ, ਉਹ ਵੀ ਇਹੀ ਕਹਿੰਦੇ ਸੀ, ਪਰ ਬਾਅਦ ਚ ਯੂ ਟਰਨ ਲੈ ਗਏ ਸੀ।
ਚਲੋ ਉਹਨਾਂ ਦੀ ਗੱਲ, ਉਹ ਬੀਬੀ ਸਤਿਕਾਰਯੋਗ ਆ, ਮੈਂ ਉਹਨਾਂ ਬਾਰੇ ਮਾੜੀ ਨਹੀਂ ਗੱਲ ਕਹਿਣੀ ਚਾਹੁੰਦਾ। ਬੀਬੀ ਜੀ ਸਤਿਕਾਰਯੋਗ ਨੇ, ਉਹ ਵੀ ਇੱਕ ਟਕਸਾਲ ਦੇ ਮੁਖੀ ਨੇ ਔਰ ਮੈਂ ਵੀ ਇੱਕ ਟਕਸਾਲ ਦਾ ਮੁਖੀ ਹਾਂ, ਜਿਹੜੀ ਭਿੰਡਰਾਂ ਵਾਲੀ ਟਕਸਾਲ, ਭੂਰੇ ਵਾਲੀ ਟਕਸਾਲ ਆ।
ਮੈਂ ਤਾਂ ਉਹੀ ਕਹਿ ਰਿਹਾ ਨਾ ਕਿ ਵੱਡਾ ਨਾਮ ਹੈ ਤੁਹਾਡਾ
ਨਹੀਂ, ਭੂਰੇ ਵਾਲੀ ਟਕਸਾਲ ਜਿਹੜੀ ਆ ਨਾ, ਦਮਦਮੀ ਟਕਸਾਲ, ਮੈਂ ਵੀ ਉਹਨਾਂ ਦਾ ਮੁਖੀ ਹਾਂ ਔਰ ਬੀਬੀ ਜੀ ਮਰਾਲੇ ਵਾਲੀ ਟਕਸਾਲ ਦੇ ਮੁਖੀ ਨੇ, ਬੜੇ ਸਤਿਕਾਰਯੋਗ ਨੇ।
ਜੀ।
ਮੈਂ ਉਹਨਾਂ ਨੂੰ ਬਹੁਤ ਇੱਜ਼ਤ ਕਰਦਾ, ਸਾਡਾ ਬੜਾ ਪਿਆਰ ਆ ਵੀ।
ਕੱਲ੍ਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਕੈਂਪੇਨ।
ਆ ਬਿਲਕੁਲ ਜਾਵਾਂਗੇ।
ਸ਼ੁਕਰੀਆ। ਤਾਂ ਸਨ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ।
ਵਿਸਤਾਰਪੂਰਵਕ ਗੱਲਬਾਤ ਹੋਰਾਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਬੀਤੇ ਕੁਝ ਸਮੇਂ ਦੇ ਵਿੱਚ ਕੁਝ ਜ਼ਿਆਦਤੀਆਂ ਹੋਈਆਂ ਸੀ ਤਾਂ ਉਸ ਨੂੰ ਲੈ ਕੇ ਉਹ ਦੁਖੀ ਸਨ ਤੇ ਉਹਨਾਂ ਨੇ ਹੁਣ ਇੱਕ ਵੱਡਾ ਫੈਸਲਾ ਲਿੱਤਾ ਹੈ ਔਰ ਕੱਲ ਤੋਂ ਉਹ ਜੋ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਲੋਕ ਇਸ ਵੇਲੇ ਚੋਣਾਂ 'ਚ ਖੜੇ ਨੇ, ਉਹਨਾਂ ਦਾ ਸਮਰਥਨ ਦਿੰਦੇ ਹੋਏ ਨਜ਼ਰ ਆਉਣਗੇ।
ਹੈਲੋ, ਅੱਛਾ, ਕੀ ਹੋਇਆ? ਪਾਓ ਪਾਓ ਨਾ ਕੰਵਰ ਸਿੰਘ ਜੀ ਨਾਲ ਫੋਟੋ ਨਾ ਸਾਰਾ ਕੁਝ ਲਾਓ, ਇਹ ਲਾਉਣੇ ਬੈਨਰ ਸ਼ੈਨਰ।
ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.